ਸਾਬਕਾ DGP Harcharan Singh ਭੁੱਲਰ ਤੇ ਲਗਾਤਾਰ CBI ਦਾ ਸਿਕੰਜਾ ਕੱਸਿਆ ਜਾ ਰਿਹਾ ਹੈ। ਬੀਤੇ ਦਿਨੀ ਉਹਨਾਂ ਦੇ ਚੰਡੀਗੜ੍ਹ ਸਥਿਤ ਸੈਕਟਰ 40 ਦੇ ਵਿੱਚ ਘਰ ਦੇ ਉੱਤੇ ਸਰਚ ਕੀਤੀ ਗਈ। 9 ਘੰਟੇ ਤੱਕ ਜਿਹੜੀ ਛਾਪੇਮਾਰੀ ਹੈ, ਤਲਾਸ਼ੀ ਅਭਿਆਨ ਹੈ, ਉਹ ਜਾਰੀ ਰਿਹਾ। ਇੱਕ ਇੱਕ ਚੀਜ਼ ਨੂੰ ਖੰਗਾਲਿਆ ਗਿਆ ਤੇ ਫਿਰ ਨੋਟ ਕੀਤਾ ਗਿਆ। ਇੱਕ ਲਿਸਟ ਬਣਾਈ ਗਈ ਕਿ ਆਖਰਕਾਰ ਘਰ ਦੇ ਵਿੱਚ ਕਿਹੜਾ-ਕਿਹੜਾ ਸਮਾਨ ਹੈ। ਗਮਲੇ ਤੋਂ ਲੈ ਕੇ ਬੱਲਬ ਤੱਕ, ਏਸੀ ਤੱਕ, ਹਰ ਇੱਕ ਚੀਜ਼ ਦੀ ਲਿਸਟ ਬਣਾਈ ਗਈ ਹੈ ਤੇ ਉਸ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਗਏ ਨੇ ਵੀ ਉਹਨਾਂ ਦੀ ਵੀਡੀਓਗ੍ਰਾਫੀ ਬਣਾਈ ਗਈ ਹੈ ਤੇ ਨਾਲ ਹੀ ਸਿਗਨੇਚਰ ਵੀ ਕਰਵਾਏ ਗਏ ਨੇ ਤਾਂ ਜੋ ਬਾਅਦ ਦੇ ਵਿੱਚ ਕੋਈ ਮੁੱਕਰ ਨਾ ਸਕੇ। CBI ਦੇ ਵੱਲੋਂ ਹਰ ਇੱਕ ਚੀਜ਼ ਦੀ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ। 9 ਘੰਟੇ ਤੱਕ ਜਿਹੜੀ ਇਹ ਸਰਚ ਅਭਿਆਨ ਚਲਾਇਆ, ਉਸ ਤੋਂ ਬਾਅਦ 2 ਘੰਟੇ ਤੱਕ ਪਰਿਵਾਰਕ ਮੈਂਬਰਾਂ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ, ਸਵਾਲ ਜਵਾਬ ਹੁੰਦੇ ਨੇ, ਤਾਂ ਆਖਰਕਾਰ CBI ਉੱਥੋਂ ਫਿਰ ਚਲੀ ਜਾਂਦੀ ਹੈ। ਅਗਲੇ ਦਿਨ CBI ਲੁਧਿਆਣੇ ਪਹੁੰਚਦੀ ਹੈ, ਜਿੱਥੇ ਕਿ ਮਾਛੀਵਾੜੇ ਦੇ ਕੋਲ ਉਹਨਾਂ ਦੀ ਜ਼ਮੀਨ ਹੈ। ਉਸ ਜ਼ਮੀਨ ਦੇ ਦਸਤਾਵੇਜ਼ ਦੇਖੇ ਜਾਂਦੇ ਨੇ ਤੇ ਜਾਂਚ ਦੇ ਵਿੱਚ ਇਹ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਆਖਰਕਾਰ ਇਹ ਜ਼ਮੀਨ ਦੇ ਦਸਤਾਵੇਜ਼ ਅਸਲੀ ਨੇ, ਨਕਲੀ ਨੇ ਜਾਂ ਫਿਰ ਕੀ ਮਾਮਲਾ ਇਹਨਾਂ ਸਾਰਿਆਂ ਦਾ। 2.16 ਲੱਖ ਰੁਪਏ ਮਹੀਨੇ ਦੀ ਤਨਖਾਹ ਸੀ ਤੇ 15 ਕਰੋੜ ਦੀ ਜਿਹੜੀ ਜਾਇਦਾਦ ਹੈ ਉਹ ਕਿਸ ਤਰੀਕੇ ਨਾਲ ਬਣਾ ਲਈ ਗਈ 6 ਸਾਲਾਂ ਦੇ ਵਿੱਚ। ਇਹ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ CBI ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਵੱਡਾ ਭ੍ਰਸ਼ਟਾਚਾਰ ਦਾ ਮਾਮਲਾ ਸਾਹਮਣੇ ਆਇਆ ਹੈ। ਗ੍ਰਹਿ ਮੰਤਰੀ ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਸਰਕਾਰ ਦੇ ਉਹਨਾਂ ਦੇ ਅੰਡਰ ਆਉਂਦਾ ਹੈ, ਪਰ ਫਿਰ ਵੀ ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਲੱਗੀ ਕਿ ਆਖਰਕਾਰ ਮਹਿਕਮੇ ਦੇ ਵਿੱਚ ਹੋ ਕੀ ਰਿਹਾ ਹੈ, ਕਿਸ ਤਰੀਕੇ ਨਾਲ ਵੱਡੇ ਅਧਿਕਾਰੀ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ, ਮਾਮਲਿਆਂ ਨੂੰ ਰਫਾ ਦਫਾ ਕਰਨ ਦੇ ਲਈ ਰਿਸ਼ਵਤ ਮੰਗ ਰਹੇ ਨੇ ਤੇ ਉਹ ਵੀ ਇੰਨੀ ਜ਼ਿਆਦਾ ਰਿਸ਼ਵਤ। ਹੋਰ ਪਤਾ ਨਹੀਂ ਕਿ ਅਜਿਹੇ ਕਿੰਨੇ ਮਾਮਲੇ ਆਣਗੇ, ਕਿਉਂਕਿ ਹਾਲੇ ਤਾਂ ਸਿਰਫ ਇੱਕ ਸ਼ਿਕਾਇਤਕਰਤਾ ਦੇ ਵੱਲੋਂ ਹੀ ਆਪਣੀ ਸ਼ਿਕਾਇਤ ਦਰਜ ਕਰਵਾਈ ਗਈ ਹੈ। CBI ਕੋਲ ਪਹੁੰਚ ਕੀਤੀ ਜਾਂਦੀ ਹੈ ਤਾਂ CBI ਦੇ ਵੱਲੋਂ ਸਖਤ ਐਕਸ਼ਨ ਲਿਆ ਜਾਂਦਾ ਹੈ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਪੰਜਾਬ ਪੁਲਿਸ, ਵਿਜੀਲੈਂਸ ਤੇ ਆਮ ਲੋਕਾਂ ਦਾ ਭਰੋਸਾ ਹੁਣ ਉੱਠ ਗਿਆ, ਕਿਉਂਕਿ ਸਰਕਾਰ ਦੇ ਹੱਥ ਦੇ ਵਿੱਚ ਹੁੰਦਾ ਸਾਰਾ ਕੁਝ। ਇਸੇ ਕਰਕੇ CBI ਦੇ ਕੋਲ ਆਕਾਸ਼ ਬੱਟਾ ਨੇ ਜਿਹੜੀ ਪਹੁੰਚ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਸੀ ਕਿ CBI ਕੋਲ ਜਾਣ ਦਾ ਮੇਰਾ ਮੁੱਖ ਮਕਸਦ ਇਹੀ ਸੀ ਕਿ ਜਾਂਚ ਦਾ ਜਿਹੜੀ ਨਿਰਪੱਖ ਜਾਂਚ ਹੋ ਸਕੇ ਅਤੇ ਇਹਨਾਂ ਨੂੰ, ਭ੍ਰਸ਼ਟਾਚਾਰੀਆਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਤੇ ਸਖਤ ਤੋਂ ਸਖਤ ਸਜ਼ਾ ਮਿਲੇ। ਹੁਣ ਇਹ ਖਬਰਾਂ ਵੀ ਆ ਰਹੀਆਂ ਨੇ ਕਿ ਹੁਣ ਤੱਕ CBI ਨੇ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਨਹੀਂ ਲਿਆ ਔਰ ਰਿਮਾਂਡ 40 ਦਿਨਾਂ ਦੇ ਅੰਦਰ ਕਦੇ ਵੀ ਲੈ ਕੇ ਜਾ ਸਕਦੇ ਨੇ। ਸਵਾਲਾਂ ਦੇ ਜਵਾਬ ਉਹਨਾਂ ਤੋਂ ਜਾਣਨ ਦੇ ਲਈ ਜਾਂ ਕਿਸੇ ਵਿਅਕਤੀ ਦੀ ਕਿਸੇ ਚੀਜ਼ ਦੀ ਸ਼ਨਾਖਤ ਕਰਵਾਉਣ ਦੇ ਲਈ ਉਹਨਾਂ ਨੂੰ ਕਦੇ ਵੀ CBI ਦੇ ਵੱਲੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਜਾਇਆ ਜਾ ਸਕਦਾ ਹੈ। ਤੇ ਇਹ ਵੀ ਹੁਣ ਜਿਹੜੀਆਂ ਚਰਚਾਵਾਂ ਨੇ, ਇਹ ਵੀ ਸਾਹਮਣੇ ਆ ਰਹੀਆਂ ਨੇ ਸੂਤਰਾਂ ਦੇ ਮੁਤਾਬਕ ਕਿ ਜਿਹੜਾ ਵਿਚੋਲਾ ਕ੍ਰਿਸ਼ਨੂ ਹੈ, ਉਸ ਦੇ ਵੱਲੋਂ ਵੀ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਉਹਨੇ ਇਹ ਵੀ ਕਿਹਾ ਕਿ ਹੁਣ ਤਿੰਨ ਜ਼ਿਲ੍ਹਿਆਂ ਦੇ 8 ਜਿਹੜੇ SSP ਨੇ, ਉਹਨਾਂ ਦੀ ਨੀਂਦ ਵੀ ਉੱਡ ਚੁੱਕੀ ਹੈ। ਕਿਉਂ? ਕਿਉਂਕਿ ਉਹ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸ਼ਾਮਿਲ ਨੇ, ਚਾਹੇ ਪੈਸੇ ਦਾ ਲੈਣ ਦੇਣ ਹੋਵੇ, ਕਿਸੇ ਨਾਲ ਸੌਦਾ ਕਰਨਾ ਹੋਵੇ, ਕਿਸੇ ਹੋਰ ਤਰੀਕੇ ਨਾਲ ਇਸ ਮਾਮਲੇ ਦੇ ਵਿੱਚ ਸ਼ਾਮਿਲ ਹੋਣ ਜਾਂ ਹੋਰ ਮਾਮਲੇ ਵਿੱਚ ਸ਼ਾਮਿਲ ਹੋਣ, ਸੋ ਉਹਨਾਂ 8 ਐਸਐਸਪੀ ਦੇ ਨਾਮ ਵੀ ਸਾਹਮਣੇ ਬਹੁਤ ਜਲਦੀ ਆਣਗੇ ਤੇ ਹੋਰ ਕ੍ਰਿਸ਼ਨੂ ਦੇ ਵੱਲੋਂ ਕਿਹੜੇ-ਕਿਹੜੇ ਖੁਲਾਸੇ ਹੋਣਗੇ, ਕਿਉਂਕਿ CBI ਨੂੰ ਬਹੁਤ ਉਮੀਦਾਂ ਨੇ ਕਿ ਇੱਕ ਵੱਡੇ ਨੈਟਵਰਕ ਦਾ ਜਿਹੜਾ ਪਰਦਾਫਾਸ਼ ਹੋਵੇਗਾ ਕਿ ਕਿਸ ਤਰੀਕੇ ਨਾਲ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਕਿਸ ਤਰੀਕੇ ਨਾਲ ਦਬਾਅ ਪਾਇਆ ਜਾਂਦਾ ਸੀ ਤੇ ਰਿਸ਼ਵਤ ਮੰਗਣ ਲਈ ਤੇ ਰਿਸ਼ਵਤ ਦੇਣ ਲਈ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ। ਸੋ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਸ ਮਾਮਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਵੇਗਾ, ਕਦੋਂ ਪੁਲਿਸ ਰਿਮਾਂਡ ਤੇ ਉਹਨਾਂ ਨੂੰ ਲੈ ਕੇ ਜਾਵੇਗੀ ਤੇ ਅੱਗੇ ਕਿਹੜੇ ਖੁਲਾਸੇ ਹੋਣਗੇ, ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।